ਸਾਡੀ ਸ਼ਹਿਰ ਵਾਸੀਆਂ ਨੂੰ ਤੇ ਖਾਸ ਤੌਰ ਤੇ ਸਟੂਡੈਂਟਾਂ ਨੂੰ ਅਪੀਲ ਇਹੀ ਹੈ ਵੀ ਜਿਹੜੀ ਇਹ ਆਪਸ਼ਨਲ ਲਾਈਫ ਨਹੀਂ ਹੈਗੀ। ਆਪਾਂ ਜਿਹੜੀ ਅੱਜ ਸਟੇਜ ਤੇ ਬੈਠੇ ਹਾਂ, ਜੋ ਦੌਰ ਚੱਲ ਰਿਹਾ, ਇਹ ਆਪਸ਼ਨਲ ਨਹੀਂ ਹੈਗਾ, ਇਹ ਟਾਰਗੇਟਡ ਹੈ। ਤੁਸੀਂ ਇਹ ਆਪਣੇ ਟਾਰਗੇਟ ਬਣਾਓ, ਤੁਹਾਨੇ ਜ਼ਿੰਦਗੀ 'ਚ ਕੀ ਕਰਨਾ ਹੈ, ਨਾ ਕਿ ਜੋ ਮਿਲ ਗਿਆ ਉਹਦੇ 'ਚ ਗੁਜ਼ਾਰਾ ਕਰਨ ਲੱਗੇ ਹੋ। ਇਹ ਚੱਲਣਾ ਨਹੀਂ ਹੈਗਾ। ਅੱਜ ਤੁਹਾਡੇ ਘਰਾਂ 'ਚ ਚੱਲ ਰਿਹਾ, ਪਰ ਜਦ ਕੱਲ੍ਹ ਨੂੰ ਤੁਸੀਂ ਘਰਾਂ 'ਚੋਂ ਬਾਹਰ ਕਦਮ ਪਾਏ ਤਾਂ ਤੁਸੀਂ ਘੇਰੇ ਜਾਓਗੇ। ਇਸ
ਸ਼ਹਿਰ ਦੇ ਨੌਜਵਾਨਾਂ ਨੂੰ ਸੇਧ ਦੇਣ ਦੇ ਮੰਤਵ ਨਾਲ ਤਕਵਾ ਵੈਲਫੇਅਰ ਸੁਸਾਇਟੀ ਗਰੀਬ ਅਤੇ ਲੋੜਵੰਦ ਵਿਦਿਆਰਥੀਆਂ ਲਈ ਮੈਡੀਕਲ ਦੀ ਪੜ੍ਹਾਈ ਦੀ ਕੋਚਿੰਗ ਦਾ ਜਲਦ ਹੀ ਪ੍ਰਬੰਧ ਕਰ ਰਹੀ ਹੈ, ਤਾਂ ਜੋ ਸ਼ਹਿਰ ਦਾ ਕੋਈ ਹੋਣਹਾਰ ਵਿਦਿਆਰਥੀ ਕੋਚਿੰਗ ਦੀ ਫੀਸ ਨਾ ਜੁਟਾ ਪਾਉਣ ਦੀ ਸੂਰਤ ਵਿੱਚ ਪੜ੍ਹਾਈ ਨਾ ਛੱਡੇ ਅਤੇ ਸ਼ਹਿਰ ਦੇ ਵਿਦਿਆਰਥੀ ਵੱਧ ਤੋਂ ਵੱਧ ਮੈਡੀਕਲ ਦੀ ਪੜ੍ਹਾਈ ਕਰਨ ਅਤੇ ਉਚਾਈਆਂ ਛੂਹ ਸਕਣ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੁਜ਼ੰਮਿਲ ਰਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਥਾਨਕ ਜੈਨ ਸਵੀਟਸ ਵਿਖੇ ਕੀਤਾ। ਉਹਨਾਂ ਦੱਸਿਆ ਕਿ ਉਹਨਾਂ ਦੀ ਸੰਸਥਾ ਨੇ ਪਿਛਲੇ ਦਿਨੀਂ ਟੀਬੀ ਦੀ ਬਿਮਾਰੀ ਸੰਬੰਧੀ ਜਾਗਰੂਕਤਾ ਕੈਂਪ ਲਗਾਏ ਸਨ ਅਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਲੋਕਲ ਕੰਪਨੀਆਂ ਵਿੱਚ ਰੁਜ਼ਗਾਰ ਦਿਵਾਏ ਸਨ। ਇਸ ਮੌਕੇ ਸੰਸਥਾ ਦੇ ਸਮੂਹ ਮੈਂਬਰ ਹਾਜ਼ਰ ਸਨ।
ਮੁਜ਼ੰਮਿਲ ਸਾਹਿਬ, ਅੱਜ ਕਿਸ ਕੰਸਰਨ 'ਚ ਮੀਟਿੰਗ ਸੀ, ਉਹ ਥੋੜਾ ਬਰੀਫ ਕਰੋ।
ਹਾਂਜੀ, ਅਸਲਾਮ ਵਾਲੇਕੁਮ। ਮੇਨਲੀ ਅੱਜ ਸਾਡੀ ਮੀਟਿੰਗ ਦਾ ਜਿਹੜਾ ਮਕਸਦ ਥਾ, ਉਹ ਆਪਾਂ ਆਮ ਦੇਖਿਆ ਜਾਂਦਾ ਮਲੇਰਕੋਟਲੇ 'ਚ ਜਿਹੜੇ ਆਪਣੇ ਐਜੂਕੇਸ਼ਨ ਉੱਪਰ ਮੀਟਿੰਗ ਸੀ, ਸਾਡੀ ਸ਼ਹਿਰ ਦੇ ਸਟੂਡੈਂਟਾਂ ਦੀ ਫਿਕਰ ਥੀ। ਅੱਜ ਦੀ ਮੀਟਿੰਗ 'ਚ ਅਸੀਂ ਇਹ 2 ਮਹੀਨਿਆਂ ਤੋਂ ਸੋਚ ਰਹੇ ਹਾਂ, ਪਲਾਨ ਕਰ ਰਹੇ ਹਾਂ, ਪਰ ਅਲਹਮਦੁਲਿਲਾ ਹੁਣ ਅਸੀਂ ਇੱਕ ਪਲੇਟਫਾਰਮ ਤੇ ਪਹੁੰਚੇ ਹਾਂ। ਦੇਖੋ, ਜਿਹੜੇ ਆਪਣੇ ਨੋਰਮਲ ਮਲੇਰਕੋਟਲੇ 'ਚ ਦੇਖੀ ਜਾਂਦੀ ਐਜੂਕੇਸ਼ਨ, ਤਾਂ 10ਵੀਂ ਤੋਂ ਬਾਅਦ ਇਹ ਹੈ ਵੀ ਆਪਣੇ ਜਿੰਨੇ ਵੀ ਨੋਰਮਲ ਸਟੂਡੈਂਟ ਹੁੰਦੇ ਨੇ, ਤਾਂ ਉਹ ਸਾਰੇ ਆਰਟਸ ਸਟਰੀਮ ਕੰਨੀ ਨੂੰ ਜਾ ਵੜਦੇ ਨੇ। 100 ਚੋਂ 70 ਬੱਚੇ, 75 ਬੱਚੇ ਆਰਟਸ 'ਚ ਜਾਂਦੇ ਨੇ ਔਰ ਦੋ ਚਾਰ ਬੱਚੇ ਮੈਡੀਕਲ ਔਰ ਨੋਨ ਮੈਡੀਕਲ ਵਿੱਚ ਆਉਂਦੇ ਨੇ। ਇਹ ਨਹੀਂ ਵੀ ਬੱਚੇ ਆਪਣੇ ਇੰਟੈਲੀਜੈਂਟ ਨਹੀਂ ਹੈਗੇ, ਇੰਟੈਲੀਜੈਂਟ ਬਹੁਤ ਨੇ ਆਪਣੇ ਬੱਚੇ ਮਾਸ਼ਾਅੱਲਾ, ਪਰ ਗੱਲ ਇਹ ਹੈ ਕਿ ਆਪਣੇ ਜਿਹੜਾ ਮਲੇਰਕੋਟਲਾ 'ਚ down to earth families, normal families ਨੇ, ਉਹ ਜਿਹੜੀਆਂ ਨੇ ਉਹ ਅਫੋਰਡ ਨਹੀਂ ਕਰ ਪਾਉਂਦੀਆਂ। ਜਿਹੜੇ ਆਪਣੇ ਹੁਣ ਜਿਵੇਂ ਆਪਾਂ ਮੈਡੀਕਲ ਦੇ ਵਿੱਚ ਦੇਖੀਏ, ਫਿਜ਼ਿਕਸ, ਬਾਇਓ, ਕੈਮਿਸਟਰੀ, ਤਿੰਨ ਸਬਜੈਕਟ ਆ ਜਾਂਦੇ ਨੇ। ਇਹਨਾਂ ਦੀ ਜਿਹੜੀ ਟਿਊਸ਼ਨ ਫੀਸ ਹੈ, ਉਹ 10 ਤੋਂ 15 ਹਜ਼ਾਰ ਚਾਰਜ ਕਰਦੇ ਨੇ। ਤਿੰਨ ਸਬਜੈਕਟ ਨੇ, 40-45 ਹਜ਼ਾਰ ਤੇ ਕਹਾਣੀ ਚਲੀ ਗਈ। ਇਸ ਲਈ ਮਾਂ ਬਾਪ ਕਹਿੰਦਾ ਵੀ ਨਾ ਜੀ, ਤੁਸੀਂ ਆਰਟਸ ਹੀ ਪੜ੍ਹ ਲਓ। ਇੱਕ ਇਹ ਵੀ ਦੇਖਿਆ ਜਾਂਦਾ ਆਪਣੇ ਮਲੇਰਕੋਟਲੇ ਦੇ ਮਾਂ ਬਾਪਾਂ 'ਚ, ਉਹ ਬੱਚੇ ਨੂੰ ਪੜ੍ਹਨ ਕਰਕੇ ਨਹੀਂ ਪੜ੍ਹਾ ਰਹੇ ਹੈਗੇ, ਉਹ ਇੱਕ ਰਸਮ ਦੀ ਅਦਾਇਗੀ ਕਰ ਰਹੇ ਨੇ ਵੀ ਬਸ ਸਾਨੇ ਕੱਲ੍ਹ ਨੂੰ ਮੁਆਸ਼ਰੇ 'ਚ ਖੜਾਉਣਾ ਵੀ ਸਾਡਾ ਬੱਚਾ ਜੀ ਪੜ੍ਹਿਆ ਹੋਇਆ, ਬੀਏ ਕਰਾ ਲਈ, ਬਸ ਉਹਦੇ ਇੱਕ ਟੈਗ ਲੱਗ ਗਿਆ ਵੀ ਹਾਂ ਜੀ ਸਾਡਾ ਮੁੰਡਾ ਪੜ੍ਹਿਆ ਹੋਇਆ। ਵੀ ਨੀਅਤ ਇਹ ਨਹੀਂ ਹੁੰਦੀ ਵੀ ਅਸੀਂ ਇਸ ਨੂੰ, ਇਹਦੇ ਫਿਊਚਰ ਨੂੰ ਬਰਾਈਟ ਕਰਨਾ ਹੈ ਜਾਂ ਅਸੀਂ ਆਪਣੀ ਕੌਮ ਵਾਸਤੇ ਨੂੰ ਅਸੀਂ ਕੁਛ ਉਹਦੇ ਤੇ ਲੈ ਕੇ ਆਈਏ ਪੋਸਟ ਤੇ, ਬਸ ਇੱਕ ਰਸਮ ਅਦਾ ਕਰਨੀ ਹੁੰਦੀ ਹੈ। ਇਹਦੇ ਕਰਕੇ ਜਿਹੜਾ ਆਪਣਾ ਮੇਨ ਤਬਕਾ ਹੈ, ਉਹ ਆਰਟਸ ਵੱਲ ਜਾ ਰਿਹਾ। ਮੈਡੀਕਲ ਦੇ ਵਿੱਚ ਇੰਨੀਆਂ ਲਾਈਨਾਂ ਖਾਲੀ ਪਈਆਂ ਨੇ, ਪੋਸਟਾਂ ਖਾਲੀ ਪਈਆਂ ਨੇ। ਨੀਟ ਦੀਆਂ ਦੇਖੋ ਤੁਸੀਂ ਕਿੰਨੀਆਂ, ਮਤਲਬ ਮੈਡੀਕਲ ਲਾਈਨ 'ਚ ਪੋਸਟਾਂ ਖਾਲੀ ਜਾਂਦੀਆਂ ਨੇ, ਆਪਣੇ ਬੱਚੇ ਅੱਗੇ ਨਹੀਂ ਆ ਰਹੇ। ਤਾਂ ਸਾਡੀ ਟੀਮ ਵੱਲੋਂ ਇਹ ਪਿਛਲੀ ਪੁਰਾਣੀ ਫਿਕਰ ਕੀਤੀ ਜਾ ਰਹੀ ਸੀ ਵੀ ਆਪਾਂ ਇਸ ਦੇ ਉੱਪਰ ਕੀ ਕੰਮ ਕਰ ਸਕਦੇ ਹਾਂ। ਤਾਂ ਹੁਣ ਸਾਨੇ ਪੂਰੀ ਤਕਵਾ ਵੈਲਫੇਅਰ ਸੁਸਾਇਟੀ ਵੱਲੋਂ ਇਨਸ਼ਾਅੱਲਾ ਬੱਸ ਸਟੈਂਡ ਮੁਹੰਮਦੀ ਮਸਜਿਦ ਟਿਊਸ਼ਨ ਸੈਂਟਰ ਅਸੀਂ ਖੋਲ੍ਹਣ ਜਾ ਰਹੇ ਹਾਂ ਮੈਡੀਕਲ ਔਰ ਨੋਨ ਮੈਡੀਕਲ ਦਾ, ਜਿਸ ਵਿੱਚ ਅਸੀਂ ਸ਼ਹਿਰ ਦੇ ਸਾਰੇ ਸਕੂਲਾਂ ਦੇ 10ਵੀਂ ਦੇ ਬੱਚਿਆਂ ਦੇ ਐਂਟਰੈਂਸ ਐਗਜ਼ਾਮ ਲਵਾਂਗੇ। ਐਗਜ਼ਾਮ ਵਿੱਚ ਅਸੀਂ ਬੱਚਿਆਂ ਦੇ 60% ਨੰਬਰ ਦੇਖਣੇ ਨੇ। ਜਿਹੜੀ ਮੇਨ ਚੀਜ਼ ਦੇਖਾਂਗੇ ਅਸੀਂ, ਉਹਨਾਂ ਦਾ ਫੈਮਿਲੀ ਬੈਕਗਰਾਉਂਡ, ਬੱਚੇ ਜ਼ਰੂਰਤਮੰਦ ਘਰਾਂ ਦੇ ਸਨ। ਟੋਟਲੀ ਇਹ ਖੁੱਲ੍ਹਾ ਐਲਾਨ ਹੈ ਮਲੇਰਕੋਟਲੇ ਦੇ ਬੱਚਿਆਂ ਲਈ, ਜੋ ਬੱਚੇ ਪੜ੍ਹਾਈ ਛੱਡ ਜਾਂਦੇ ਨੇ, ਮੈਡੀਕਲ ਚਾਹਤ ਹੈ ਪਰ ਉਹ ਫਾਈਨੈਂਸ਼ੀਅਲੀ ਕਮਜ਼ੋਰੀਆਂ ਦੇ ਕਰਕੇ ਟਿਊਸ਼ਨ ਫੀਸ ਨਹੀਂ ਹੈਗੀ, ਉਹ ਪੜ੍ਹ ਨਹੀਂ ਪਾਉਂਦੇ ਹੈਗੇ, ਉਹਨਾਂ ਲਈ ਇਹ ਖੁੱਲ੍ਹਾ ਐਲਾਨ ਹੈ ਵੀ ਉਹ ਬੱਚੇ ਸਾਡੇ ਤੱਕ ਸੰਪਰਕ ਕਰਨ। ਉਹਨਾਂ ਦੇ ਅਸੀਂ ਪੇਪਰ ਲੈਣ ਜਾ ਰਹੇ ਹਾਂ ਸਕੂਲ ਟੂ ਸਕੂਲ। ਔਰ ਇਨਸ਼ਾਅੱਲਾ ਅਗਰ ਬੱਚਾ ਸਿਲੈਕਟ ਹੁੰਦਾ ਹੈ ਔਰ ਫੈਮਿਲੀ ਕੰਨੀਓਂ ਬੱਚਾ ਜ਼ਰੂਰਤਮੰਦ ਫੈਮਿਲੀ ਦਾ, ਤਾਂ ਉਹਨੂੰ ਸਿਲੈਕਟ ਕੀਤਾ ਜਾਊਗਾ ਔਰ ਉਹਨੂੰ ਪੂਰਾ ਸਾਲ ਟਿਊਸ਼ਨ ਹੈ ਜਿਹੜੀ ਉਹ ਫ੍ਰੀ ਦਿੱਤੀ ਜਾਊਗੀ, ਮੈਡੀਕਲ ਔਰ ਨੋਨ ਮੈਡੀਕਲ ਦੀ।
ਬਾਕੀ ਇਸ ਤੋਂ ਪਹਿਲਾਂ ਹੋਰ ਕੀ ਕੀ ਪ੍ਰੋਜੈਕਟ ਕੀਤੇ ਨੇ ਤੁਹਾਡੀ ਸੁਸਾਇਟੀ ਨੇ?
ਸਾਡੀ ਸੁਸਾਇਟੀ ਵੱਲੋਂ ਅਲਹਮਦੁਲਿਲਾ ਰੈਗੂਲਰ ਚੱਲਿਆ ਜਾ ਰਿਹਾ, ਕੋਈ ਐਸਾ ਮੰਥ ਨਹੀਂ ਹੈਗਾ ਵੀ ਅਸੀਂ ਖੰਝਾਇਆ ਹੋਵੇ। ਜਿਵੇਂ ਕਿ ਅਸੀਂ ਲਾਸਟ ਮੰਥ ਟੀਬੀ ਦੇ ਉੱਪਰ ਪੂਰੀ ਮਿਹਨਤ ਕੀਤੀ ਹੈ। ਸ਼ਹਿਰ 'ਚ ਅਸੀਂ ਹਰ ਮੁਹੱਲੇ ਟੂ ਗਲੀ ਟੂ ਗਲੀ, ਮੁਹੱਲੇ ਟੂ ਮੁਹੱਲੇ ਸਾਨੇ ਕੈਂਪ ਲਗਾਏ, ਜਿਸ 'ਚ ਸਾਨੇ ਸਿੰਪਟਮਸ ਟੀਬੀ ਦੇ ਚੈੱਕ ਕੀਤੇ, ਮਸਜਿਦਾਂ 'ਚ ਐਲਾਨ ਕੀਤੇ ਸਾਨੇ। ਜਿਵੇਂ ਕਿ ਦੋ ਬ੍ਰਾਂਚ ਕੈਂਪ ਥਾ ਸਾਡਾ ਪਹਿਲਾਂ, ਉਸ ਤੋਂ ਬਾਅਦ ਸਾਨੇ ਸੱਠੇ ਦੇ ਅੰਦਰ ਤਕੀਏ 'ਚ ਲਾਇਆ, ਕੱਚਾ ਕੋਟ ਚੌਂਤਰੇ ਤੇ ਲਗਾਇਆ, ਭੁੰਸੀ 'ਚ ਲਗਾਇਆ, ਥਾਈ ਤੇ ਲਗਾਇਆ ਸਾਨੇ। ਇਸ ਤੋਂ ਇਲਾਵਾ ਅਸੀਂ ਨਾਲ ਮੇਨ ਇਹ ਵੀ ਦੇਖ ਰਹੇ ਹਾਂ, ਜਿਹੜੇ ਬੱਚੇ ਫੈਮਿਲੀ, ਬੱਚੇ ਪੜ੍ਹ ਨਹੀਂ ਪਾਏ, ਸਾਡੇ ਮੁੰਡੇ ਅਨਪੜ੍ਹ ਰਹਿ ਗਏ ਤੇ ਕਿਸੇ ਟਾਈਮ 'ਚ, ਉਹ ਵਿਹਲੇ ਫਿਰਦੇ ਨੇ, ਨਸ਼ੇ 'ਚ ਜਾ ਰਹੇ ਨੇ, ਉਹਨਾਂ ਨੂੰ ਅਸੀਂ ਮੇਨਲੀ ਨੌਕਰੀਆਂ ਤੇ ਲਵਾ ਰਹੇ ਹਾਂ, ਜਿਵੇਂ ਲੋਕਲ ਬੇਸਿਸ ਦੁਕਾਨਾਂ ਤੇ, ਸ਼ੋਰੂਮਜ਼, ਕੱਪੜਿਆਂ ਦੇ ਸ਼ੋਰੂਮਜ਼ ਤੇ, ਕੋਈ <clears throat> ਅਸੈਸਰੀ ਦੀਆਂ ਦੁਕਾਨਾਂ ਤੇ 10 ਤੋਂ 12 ਹਜ਼ਾਰ ਦੀਆਂ ਤਨਖਾਹਾਂ ਤੇ ਅਸੀਂ ਮੁੰਡੇ ਲਗਾਤਾਰ ਲਗਵਾ ਰਹੇ ਹਾਂ। ਮੈਡੀਸਨ ਕੰਪਨੀ 'ਚ ਸਾਡੇ ਮੁੰਡੇ ਬਹੁਤ ਜਾ ਚੁੱਕੇ ਨੇ, ਜੋ ਕਿ 15,000 ਰੁਪਈਆ ਲੈ ਰਹੇ ਨੇ, 14-14 ਹਜ਼ਾਰ ਰੁਪਈਆ ਲੈ ਰਹੇ ਨੇ। ਇਹ 'ਚ ਇਹ ਵੀ ਹੈ, ਅਗਰ ਕੋਈ ਸ਼ਹਿਰ ਦਾ ਮੁੰਡਾ ਜੋ ਕਿ ਰੋਜ਼ਗਾਰ ਦੇਖ ਰਿਹਾ, ਜ਼ਰੂਰਤਮੰਦ ਘਰ ਦਾ, ਤਾਂ ਉਹ ਸਾਡੀ ਸੁਸਾਇਟੀ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ, ਤਾਂ ਉਹਨੂੰ ਇਨਸ਼ਾਅੱਲਾ 2-4 ਦਿਨਾਂ ਦੇ ਵਿੱਚ ਹੀ 10 ਤੋਂ 12 ਹਜ਼ਾਰ, ਜਾਂ ਫਿਰ ਉਹ ਪੜ੍ਹਿਆ ਹੋਇਆ ਹੈ, ਗ੍ਰੈਜੂਏਟ ਹੈ, ਤਾਂ ਉਹਨੂੰ ਇਨਸ਼ਾਅੱਲਾ ਉਹਦੇ ਹਿਸਾਬ ਨਾਲ 13-14 ਹਜ਼ਾਰ ਦੀ ਨੌਕਰੀ ਤੱਕ ਦੀ ਮਿਹਨਤ ਪੂਰੀ ਉਹਨੂੰ ਨੌਕਰੀ ਲੱਭ ਕੇ ਦਿੱਤੀ ਜਾਵੇਗੀ।
ਕੰਕਲੂਡ ਕਰਨ ਤੋਂ ਪਹਿਲਾਂ ਇੱਕ ਅਪੀਲ ਲਊਂਗਾ। ਕੀ ਅਪੀਲ ਹੈ ਤੁਹਾਡੀ ਸ਼ਹਿਰ ਵਾਸੀਆਂ ਨੂੰ ਔਰ ਖਾਸ ਤੌਰ ਤੇ ਸ਼ਹਿਰ ਦੇ ਸਟੂਡੈਂਟਸ ਨੂੰ?
ਸਾਡੀ ਸ਼ਹਿਰ ਵਾਸੀਆਂ ਨੂੰ ਤੇ ਖਾਸ ਤੌਰ ਤੇ ਸਟੂਡੈਂਟ ਨੂੰ ਅਪੀਲ ਇਹੀ ਹੈ ਵੀ ਜਿਹੜੀ ਇਹ ਆਪਸ਼ਨਲ ਲਾਈਫ ਨਹੀਂ ਹੈਗੀ। ਆਪਾਂ ਜਿਹੜੀ ਅੱਜ ਸਟੇਜ ਤੇ ਬੈਠੇ ਹਾਂ, ਜੋ ਦੌਰ ਚੱਲ ਰਿਹਾ, ਇਹ ਆਪਸ਼ਨਲ ਨਹੀਂ ਹੈਗਾ, ਇਹ ਟਾਰਗੇਟਡ ਹੈ। ਤੁਸੀਂ ਇਹ ਆਪਣੇ ਟਾਰਗੇਟ ਬਣਾਓ, ਤੁਹਾਨੇ ਜ਼ਿੰਦਗੀ 'ਚ ਕੀ ਕਰਨਾ, ਨਾ ਕਿ ਜੋ ਮਿਲ ਗਿਆ ਉਹਦੇ 'ਚ ਗੁਜ਼ਾਰਾ ਕਰਨ ਲੱਗੇ ਹੋ। ਇਹ ਚੱਲਣਾ ਨਹੀਂ ਹੈਗਾ। ਅੱਜ ਤੁਹਾਡੇ ਘਰਾਂ 'ਚ ਚੱਲ ਰਿਹਾ, ਪਰ ਜਦ ਕੱਲ੍ਹ ਨੂੰ ਤੁਸੀਂ ਘਰਾਂ 'ਚੋਂ ਬਾਹਰ ਕਦਮ ਪਾਏ ਤਾਂ ਤੁਸੀਂ ਘੇਰੇ ਜਾਓਗੇ। ਇਸ ਲਈ ਆਪਸ਼ਨਾਂ 'ਚੋਂ ਨਿਕਲ ਜਾਓ, ਟਾਰਗੇਟ ਰੱਖ ਲਓ ਆਪਣੇ, ਤੁਹਾਨੇ ਕਰਨਾ ਕੀ ਹੈ।
ਤਾਂ ਜਾ ਕੇ ਕੁਛ ਮਿਲੂਗਾ। ਨਹੀਂ ਤੁਹਾਨੂੰ ਪਤਾ ਹੈ, ਕੋਈ ਵੀ ਨਿਊਜ਼ ਚੈਨਲ ਲਾ ਸਕਦੇ ਹੋ, ਕੁਛ ਵੀ ਦੇਖ ਸਕਦੇ ਹੋ, ਮੋਬਾਈਲ ਖੋਲ੍ਹ ਕੇ ਫੇਸਬੁੱਕ ਚੈੱਕ ਕਰ ਲਓ, ਕਿਤੇ ਕੋਈ ਹੱਲ ਨਹੀਂ ਹੈਗਾ। ਹੱਲ ਇਹੀ ਹੈ ਵੀ ਤੁਹਾਡੇ ਟਾਰਗੇਟ ਕੀ ਨੇ ਜ਼ਿੰਦਗੀ ਦੇ, ਤਾਂ ਜਾ ਕੇ ਕਾਮਯਾਬੀਆਂ ਨੇ। ਅਗਰ ਤੁਸੀਂ ਆਪਸ਼ਨਾਂ 'ਤੇ ਬੈਠੇ ਹੋ ਵੀ ਹਾਂ ਜੀ ਚਾਚੇ ਨੇ ਕੰਮ ਲਵਾ, ਮਾਮੇ ਦਾ ਜਾਂ ਬਾਪੂ ਨੇ, ਜੋ ਵੀ ਹੈ, ਆਪਸ਼ਨਾਂ 'ਤੇ ਬੈਠੇ ਆ, ਤਾਂ ਕੋਈ ਇਹਦਾ ਹੱਲ ਨਹੀਂ ਹੈਗਾ।
जी जावेद साहब, क्या कहना चाहेंगे आज ਜੋ, ਸੌਰੀ, ਪੰਜਾਬੀ ਚ ਆ ਜਾਊਂਗਾ।
ਕੋਈ ਗੱਲ ਨਹੀਂ।
ਹਾਂ, ਨਹੀਂ, ਉਹ ਜ਼ਿਆਦਾ ਬਿਹਤਰ ਹੈ। ਮੋਡ ਆਫ ਲੈਂਗੁਏਜ ਇੱਕ ਹੈ ਜੀ, ਵਧੀਆ।
ਸਹੀ, ਸਹੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਜੋ ਮੀਟਿੰਗ ਹੋਈ ਹੈ, ਤੁਸੀਂ ਅਟੈਂਡ ਕੀਤੀ ਹੈ? ਜੀ। ਸਭ ਤੋਂ ਪਹਿਲਾਂ ਤਾਂ ਕਿੰਨੇ ਕੁ ਐਂਥੂਸੀਆਸਟਿਕ ਲੱਗੇ ਮੁੰਡੇ?
ਨਹੀਂ, ਸਭ ਤੋਂ ਪਹਿਲਾਂ ਤਾਂ ਮੈਂ ਇਸ ਚੀਜ਼ ਦੀ ਮੁਬਾਰਕਬਾਦ ਦੂੰਗਾ ਕਿ ਮਾਸ਼ਾਅੱਲਾ ਜਿਹੜੇ ਆਪਣੇ ਨੌਜਵਾਨ ਤਬਕਾ ਹੈ, ਆਪਾਂ ਅਕਸਰ ਡੀਮੋਟੀਵੇਟ ਕਰਦੇ ਹਾਂ ਉਹਨਾਂ ਨੂੰ, ਕ੍ਰਿਟਿਸਾਈਜ਼ ਕਰਦੇ ਹਾਂ, ਤਾਂ ਬੜੀ ਖੁਸ਼ੀ ਹੋਈ ਮੈਨੂੰ ਇਹ ਚੀਜ਼ ਜਾਣ ਕੇ ਕਿ ਆਪਣਾ ਨੌਜਵਾਨ ਤਬਕਾ ਹੈ ਔਰ ਮਾਸ਼ਾਅੱਲਾ ਤਕਵਾ ਵੈਲਫੇਅਰ ਸੁਸਾਇਟੀ ਜਿਹੜੀ ਪੂਰੀ ਨੌਜਵਾਨਾਂ ਨਾਲ ਭਰੀ ਹੋਈ ਹੈ, ਇਹਨਾਂ ਨੇ ਇਸ ਚੀਜ਼ ਦੇ ਉੱਪਰ ਸੋਚਿਆ, ਜੋ ਕਿ ਇੱਕ ਵੈਰੀ ਫਿਊਚਰਿਸਟਿਕ ਥਿੰਕਿੰਗ ਹੈ, ਜਿਸ ਵਿਜ਼ਨ ਹੈ ਕਿ ਆਪਾਂ ਨੂੰ ਸਾਇੰਸ ਟੈਕਨੋਲੋਜੀ ਜਿਹੜੀ ਜੋ ਪ੍ਰੈਜ਼ੈਂਟ ਤੇ ਫਿਊਚਰ 'ਚ ਬਹੁਤ ਅਹਿਮ ਰੋਲ ਪਲੇ ਕਰਨ ਵਾਲਾ, ਉਹਦੇ 'ਚ ਆਪਣੇ ਬੱਚੇ ਇੰਨੇ ਪਿੱਛੇ ਨੇ, ਉਹਦੇ ਉੱਪਰ ਗੌਰ ਕਰਨਾ, ਕੁਝ ਐਕਸ਼ਨ ਪਲਾਨ ਬਣਾਉਣਾ ਤੇ ਬੱਚਿਆਂ ਨੂੰ ਉਹ 'ਚ ਅੱਗੇ ਲੈ ਕੇ ਆਉਣਾ, ਇਹ ਸੋਚਿਆ ਇਹਨਾਂ ਨੇ, ਇਹ ਬਹੁਤ ਬੜੀ ਗੱਲ ਹੈ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਇਹਨਾਂ ਨੇ ਫਿਊਚਰਿਸਟਿਕ ਸੋਚ ਦਾ ਇੱਕ ਮੁਜ਼ਾਹਿਰਾ ਕੀਤਾ ਹੈ ਕਿ ਹਾਂ, ਇੱਕ ਇਨੀਸ਼ੀਏਟਿਵ ਤਾਂ ਲਿਆ, ਪਹਿਲਾਂ ਸੋਚਿਆ ਇਹਨਾਂ ਨੇ, ਇਹੀ ਬਹੁਤ ਬੜੀ ਗੱਲ ਹੈ। ਸੈਕਿੰਡ ਇਹ ਚੀਜ਼ ਕਿ ਸਿਰਫ ਸੋਚਣ ਨਾਲ ਨਹੀਂ, ਅੱਗੇ ਇਹਨਾਂ ਨੇ ਕੁਝ ਇਨੀਸ਼ੀਏਟਿਵਸ ਵੀ ਲਏ, ਆਲਰੇਡੀ ਜਗ੍ਹਾ ਫਿਕਸ ਕਰ ਲਈ, ਇੱਕ ਪਲਾਨ ਬਣਾ ਲਿਆ, ਡਿਸਕਸ ਕੀਤਾ ਕਿ ਹਾਂ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਕਰ ਸਕਦੇ ਨੇ। ਜੋਸ਼ ਤਾਂ ਮੈਨੂੰ ਪੂਰਾ ਦਿਖ ਰਿਹਾ, ਔਰ ਮੈਂ ਦੁਆ ਵੀ ਕਰਦਾ ਕਿ ਅੱਲਾਹ ਤਾਲਾ ਇਹਨਾਂ ਨੂੰ, ਇਹਨਾਂ ਦੀ ਜਿਹੜੀ ਐਫਰਟਸ ਨੇ, ਇਹਨਾਂ 'ਚ ਬਰਕਤ ਦੇਣ ਤੇ ਇਹਨਾਂ ਦੇ ਐਫਰਟਸ ਨੂੰ ਕਾਮਯਾਬ ਕਰਨ ਤੇ ਸ਼ਹਿਰ ਦੇ ਬੱਚੇ ਜਿੰਨੇ ਨੇ ਜੋ ਸਿਰਫ ਫਾਈਨੈਂਸ਼ੀਅਲ ਏਡ ਦੀ ਕਮੀ ਦੇ ਕਾਰਨ ਸਾਇੰਸ ਸਟਰੀਮਸ ਤੋਂ ਪਿੱਛੇ ਰਹਿ ਜਾਂਦੇ ਨੇ, ਉਹ ਸਾਰੇ ਦੇ ਸਾਰੇ ਬੱਚੇ ਇਸ ਇਨੀਸ਼ੀਏਟਿਵ ਦੇ ਜ਼ਰੀਏ ਅੱਗੇ ਆਉਣ ਤੇ ਸਾਇੰਸ ਸਟਰੀਮ 'ਚ ਅੱਗੇ ਵਧਣ ਤੇ ਆਪਣੇ ਘਰ ਦਾ, ਆਪਣੇ ਸ਼ਹਿਰ ਦਾ, ਆਪਣੀ ਸਟੇਟ ਦਾ, ਆਪਣੀ ਕੰਟਰੀ ਦਾ ਤੇ ਪੂਰੀ ਦੁਨੀਆ 'ਚ ਆਪਣਾ ਨਾਮ ਰੋਸ਼ਨ ਕਰਨ।
ਜਾਵੇਦ ਸਾਹਿਬ, ਤੁਹਾਡੀ ਕਿੰਨੀ ਕੁ ਸਪੋਰਟ ਰਹੂਗੀ ਇਹਨਾਂ ਨੂੰ ਐਜ਼ ਐਨ ਐਕਸਪਰਟ ਅਗਰ ਮੈਂ ਗੱਲ ਕਰਾਂ?
देखिए, ਸਾਇੰਸ ਸਟਰੀਮ, ਮੈਂ ਖੁਦ ਇੱਕ ਸਾਇੰਸ ਸਟੂਡੈਂਟ ਹਾਂ, तो ਮੈਂ as a BTech, as a engineer ਵੀ ਹਾਂ, ਤਾਂ ਇਹਦੇ 'ਚ ਜਿਸ ਤਰ੍ਹਾਂ ਦੀ ਵੀ ਟੈਕਨੀਕਲ ਐਕਸਪਰਟੀਜ਼ ਇਹਨਾਂ ਨੂੰ ਲੋੜ ਪਊਗੀ, ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਹੈ। ਤੇ ਐਸੇ ਕੰਮ ਜੋ ਬੱਚਿਆਂ ਦੀ ਐਜੂਕੇਸ਼ਨ ਨੂੰ ਅਪਲਿਫਟਮੈਂਟ ਵਾਸਤੇ ਜੋ ਇਹਨਾਂ ਨੂੰ ਜ਼ਰੂਰਤ ਪਊਗੀ, ਟਾਈਮ ਤੋਂ ਟਾਈਮ ਅਸੀਂ ਉਹਨਾਂ ਨੂੰ ਪੂਰਾ ਸਪੋਰਟ ਕਰਾਂਗੇ ਇਨਸ਼ਾਅੱਲਾ। ਤੇ ਸਾਡੀ ਦੁਆਵਾਂ ਤੇ ਸਾਡੇ ਐਫਰਟਸ ਤੇ ਸਾਡੀ ਐਕਸਪਰਟੀਜ਼ ਇਹਨਾਂ ਦੇ ਨਾਲ ਹੈ।